C B I ਨੇ ਮਾਰੀ Punjab 'ਚ ਐਂਟਰੀ, ਇੱਕ ਵੱਡਾ ਸਵਾਲ ਜਿਸ ਨੇ Punjab ਸਰਕਾਰ ਨੂੰ ਹੁਣ ਮੁਸੀਬਤ ਦੇ ਵਿੱਚ ਲਿਆ ਕੇ ਖੜ੍ਹਾ ਕਰ ਦਿੱਤਾ ਹੈ। C B I ਨੇ ਰੋਪੜ ਰੇਂਜ ਦੇ D I G Harcharan Singh Bhullar ਨੂੰ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਇੱਕ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਰੋਪੜ ਰੇਂਜ ਦੇ D I G Harcharan Singh Bhullar ਨੂੰ C B I ਨੇ ਰਿਸ਼ਵਤ ਲੈਂਦੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਹੈ। ਕਾਫੀ ਨਾਮੀ ਅਫਸਰ ਨੇ, ਆਈ ਪੀ ਐਸ ਅਫਸਰ ਹਰਚਰਨ ਸਿੰਘ ਭੁੱਲਰ, ਜੋ ਕਿ ਆਪਣੇ ਸੇਵਾ ਨੂੰ ਲੈ ਕੇ ਜਾਂ ਕਹਿ ਲਈਏ ਕਿ ਸਰਕਾਰ ਨਾਲ ਆਪਣੀ ਨਜ਼ਦੀਕੀਆਂ ਨੂੰ ਲੈ ਕੇ ਜਾਣੇ ਜਾਂਦੇ ਨੇ। ਔਰ ਸਭ ਤੋਂ ਵੱਡੀ ਗੱਲ, Punjab ਸਰਕਾਰ ਦਾ ਜੋ ਇੱਕ ਵਿੰਗ ਹੈ ਜਿਹਨੂੰ ਕਿ ਭ੍ਰਿਸ਼ਟਾਚਾਰ ਵਿਰੋਧੀ ਵਿੰਗ ਕਿਹਾ ਜਾਂਦਾ, ਉਸ ਦੇ ਮੁਖੀ ਵੀ ਹਰਚਰਨ ਸਿੰਘ ਭੁੱਲਰ ਹੀ ਨੇ। ਪਰ ਹੁਣ ਆਪ ਭ੍ਰਿਸ਼ਟਾਚਾਰ ਦੇ ਇੱਕ ਮਾਮਲੇ ਦੇ ਵਿੱਚ ਹਰਚਰਨ ਸਿੰਘ ਭੁੱਲਰ ਫਸਦੇ ਨਜ਼ਰ ਆ ਰਹੇ ਨੇ, ਜਿਸ ਕਰਕੇ Punjab ਸਰਕਾਰ ਦੀ ਕਿਰਕਰੀ ਹੋਣੀ ਲਾਜ਼ਮੀ ਮੰਨੀ ਜਾ ਰਹੀ ਹੈ। ਪਰ ਇਸ ਤੋਂ ਵੀ ਜ਼ਿਆਦਾ ਅਹਿਮ ਇਹ ਹੈ ਕਿ ਕੀ ਹੁਣ ਲਗਭਗ ਸਵਾ ਸਾਲ Punjab ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਰਹਿ ਗਿਆ ਹੈ, ਅਜਿਹੇ ਵਿੱਚ C B I ਦੀ Punjab 'ਚ ਐਂਟਰੀ ਔਰ ਇਸ ਤਰ੍ਹਾਂ ਦੀ ਕਾਰਵਾਈ, ਕੀ ਇਸ ਨੂੰ ਸਿਆਸੀ ਤੌਰ ਤੇ ਵੀ ਹੁਣ ਵੇਖਿਆ ਜਾਣਾ ਹੈ? ਦਰਅਸਲ ਖਬਰ ਇਹ ਹੈ ਕਿ C B I ਨੇ ਅੱਜ ਹਰਚਰਨ ਸਿੰਘ ਭੁੱਲਰ ਨੂੰ ਰੰਗੇ ਹੱਥੀਂ ਪੰਜ ਲੱਖ ਰੁਪਏ ਦੀ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਹੈ। ਭੁੱਲਰ ਨੂੰ ਰਿਸ਼ਵਤ ਲੈਂਦੇ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਔਰ ਮਾਮਲਾ ਦਰਅਸਲ ਮੰਡੀ ਗੋਬਿੰਦਗੜ੍ਹ ਦੇ ਇੱਕ ਸਕ੍ਰੈਪ ਡੀਲਰ ਦੇ ਨਾਲ ਜੁੜਿਆ ਹੋਇਆ ਹੈ, ਜੋ ਕਿ ਜਾਣਕਾਰੀ ਮਿਲ ਪਾ ਰਹੀ ਹੈ ਕਿ ਇਸ ਸਕ੍ਰੈਪ ਡੀਲਰ ਤੋਂ ਹਰ ਮਹੀਨੇ ਪੰਜ ਲੱਖ ਰੁਪਏ D I G Harcharan Singh Bhullar ਲੈਂਦੇ ਸੀ ਰਿਸ਼ਵਤ ਦੇ ਤੌਰ ਤੇ ਕਿਸੇ ਕੰਮ ਨੂੰ ਲੈ ਕੇ, ਜੋ ਜਾਣਕਾਰੀ ਹੁਣ ਤੱਕ ਸ਼ੁਰੂਆਤੀ ਤੌਰ ਤੇ ਨਿਕਲ ਕੇ ਆ ਰਹੀ ਹੈ। ਔਰ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਦੀ ਸ਼ਿਕਾਇਤ C B I ਨੂੰ ਕੀਤੀ ਗਈ ਸੀ, ਜਿਸ ਤੋਂ ਬਾਅਦ ਪਿਛਲੇ ਕਈ ਦਿਨਾਂ ਤੋਂ ਲਗਾਤਾਰ C B I Harcharan Singh Bhullar ਨੂੰ ਟਰੈਪ ਕਰ ਰਹੀ ਸੀ, ਲਗਾਤਾਰ ਇਹਨਾਂ ਤੇ ਨਜ਼ਰ ਰੱਖੀ ਜਾ ਰਹੀ ਸੀ। ਤੇ ਹੁਣ ਮੋਹਾਲੀ ਦੇ ਵਿੱਚ ਜਦੋਂ ਅੱਜ ਆਪਣੀ ਕਿਸ਼ਤ ਦੇਣ ਲਈ ਉਹ ਸਕ੍ਰੈਪ ਡੀਲਰ ਪਹੁੰਚਿਆ ਤਾਂ C B I ਦੀ ਟੀਮ ਪਹਿਲਾਂ ਤੋਂ ਹੀ ਉੱਥੇ ਮੌਜੂਦ ਸੀ ਤੇ C B I ਦੀ ਟੀਮ ਨੇ ਰੰਗੇ ਹੱਥੀਂ ਪੰਜ ਲੱਖ ਰੁਪਏ ਦੀ ਰਿਸ਼ਵਤ ਲੈਂਦੇ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕਰ ਲਿਆ। ਔਰ ਸਭ ਤੋਂ ਵੱਡੀ ਗੱਲ ਹੈ ਕਿ C B I ਉਹਨਾਂ ਨੂੰ ਆਪਣੇ ਨਾਲ ਲੈ ਕੇ ਚਲੀ ਗਈ ਹੈ ਤਾਂ ਜੋ ਅੱਗੇ ਦੀ ਪੁੱਛਗਿੱਛ ਕੀਤੀ ਜਾ ਸਕੇ। C B I ਨੂੰ ਰਿਸ਼ਵਤ ਦੀ ਸ਼ਿਕਾਇਤ ਮਿਲੀ ਸੀ, ਜਿਸ ਤੇ ਟਰੈਪ ਲਾ ਕੇ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਭੁੱਲਰ ਪੰਜ ਲੱਖ ਰੁਪਏ ਮਹੀਨਾ ਲੈਂਦੇ ਸੀ, ਜੋ ਇਲਜ਼ਾਮ ਲੱਗੇ ਨੇ। C B I ਪਿਛਲੇ ਕੁਝ ਦਿਨਾਂ ਤੋਂ ਭੁੱਲਰ ਤੇ ਨਜ਼ਰ ਰੱਖ ਰਹੀ ਸੀ ਤੇ ਅੱਜ ਟਰੈਪ ਲਾ ਕੇ ਉਹਨੂੰ ਪੰਜ ਲੱਖ ਰੁਪਏ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਗਿਆ। ਭੁੱਲਰ ਨੂੰ ਫੜਨ ਤੋਂ ਬਾਅਦ ਚੰਡੀਗੜ੍ਹ ਤੇ ਰੋਪੜ ਵਿੱਚ ਉਸਦੇ ਕਈ ਠਿਕਾਣਿਆਂ ਤੇ C B I ਵੱਲੋਂ ਛਾਪੇ ਮਾਰੀ ਜਾ ਰਹੇ ਨੇ, ਯਾਨੀ ਕਿ ਛਾਪੇਮਾਰੀ ਲਗਾਤਾਰ ਕੀਤੀ ਜਾ ਰਹੀ ਹੈ। ਪਰ ਸਭ ਤੋਂ ਵੱਡੀ ਗੱਲ ਕਿ ਹਰਚਰਨ ਸਿੰਘ ਭੁੱਲਰ ਜਿਹੜੇ ਨੇ ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਉਹਨਾਂ ਅਫਸਰਾਂ ਦੀ ਗਿਣਤੀ ਵਿੱਚ ਆਉਂਦੇ ਨੇ ਜਿਨ੍ਹਾਂ ਤੇ ਉਹ ਬਹੁਤਾ ਭਰੋਸਾ ਕਰਦੇ ਨੇ, ਜਾਂ ਕਹਿ ਲਈਏ ਕਿ ਬਹੁਤੇ ਕਰੀਬੀ ਨੇ। ਕਰੀਬੀ ਵਰਡ ਨਾਲ ਹਾਲਾਂਕਿ ਕਈ ਹੋਰ ਚੀਜ਼ਾਂ ਵੀ ਜੁੜ ਜਾਂਦੀਆਂ ਨੇ। ਇਸ ਤੋਂ ਪਹਿਲਾਂ ਪਟਿਆਲਾ ਰੇਂਜ ਦੇ ਆਈਜੀ ਰਹੇ ਨੇ, ਡੀਆਈਜੀ, ਔਰ ਹੁਣ ਇਹਨਾਂ ਨੂੰ ਪਿਛਲੇ ਕੁਝ ਸਮੇਂ ਤੋਂ ਰੋਪੜ ਰੇਂਜ, ਜਿਹਦੇ ਵਿੱਚ ਕਾਫੀ ਅਹਿਮ ਇਹਨੂੰ ਰੋਪੜ ਰੇਂਜ ਨੂੰ ਮੰਨਿਆ ਜਾਂਦਾ Punjab ਦੇ ਵਿੱਚ, ਚੂੰਕਿ ਮੋਹਾਲੀ, ਰੂਪਨਗਰ ਇਹ ਸਾਰਾ ਏਰੀਆ ਇਸ ਰੋਪੜ ਰੇਂਜ ਦੇ ਵਿੱਚ ਆ ਜਾਂਦਾ ਔਰ ਮੋਹਾਲੀ ਚੂੰਕਿ Punjab ਦਾ ਅਜਿਹਾ ਸ਼ਹਿਰ ਜਿੱਥੇ ਕਹਿ ਸਕਦੇ ਹਾਂ ਕਿ ਇੱਕ ਹਾਈ ਪ੍ਰੋਫਾਈਲ ਸ਼ਹਿਰ ਹੈ। ਸੋ ਇਹ ਇਹ ਤੈਨਾਤੀ ਕਾਫੀ ਅਹਿਮ ਮੰਨੀ ਜਾਂਦੀ ਹੈ, ਪਰ ਉਸ ਅਫਸਰ ਨੂੰ ਇਸ ਤਰ੍ਹਾਂ ਗ੍ਰਿਫਤਾਰ ਕਰਨਾ, ਹਾਲਾਂਕਿ ਮੈਨੂੰ ਯਾਦ ਹੈ ਕਿ ਜਦੋਂ ਕੈਪਟਨ ਸਰਕਾਰ ਸੀ ਉਦੋਂ ਇੱਕ ਰੂਲ ਬਣਾਇਆ ਗਿਆ ਸੀ ਕਿ CBI Punjab 'ਚ ਸਿੱਧੇ ਨਹੀਂ ਆ ਸਕਦੀ, ਔਰ ਇਸ ਕਰਕੇ ਇਸ ਕਾਰਵਾਈ ਤੇ ਇੱਕ ਸਵਾਲੀਆ ਨਿਸ਼ਾਨ ਜ਼ਰੂਰ ਹੈ ਕਿ ਕੀ ਉਸ ਫੈਸਲੇ ਨੂੰ, ਉਸ ਰੂਲ ਨੂੰ ਸੁਪਰਸੀਡ ਕਰਕੇ ਕਾਰਵਾਈ ਕੀਤੀ ਗਈ ਹੈ, ਔਰ ਜੇ ਕੀਤੀ ਗਈ ਹੈ ਤੇ ਸਿੱਧੇ ਤੌਰ ਤੇ ਮੰਨਿਆ ਜਾਏ ਕਿ ਹੁਣ ਇਸ ਮਸਲੇ ਨੂੰ ਲੈ ਕੇ ਕੇਂਦਰ ਤੇ ਪੰਜਾਬ ਸਰਕਾਰ ਦੇ ਵਿਚਕਾਰ ਤਲਵਾਰਾਂ ਖਿੱਚਣੀਆਂ ਤੈਅ ਨੇ। ਔਰ ਉਹ ਵੀ ਉਦੋਂ ਜਦੋਂ ਨਵਨੀਤ ਚਤੁਰਵੇਦੀ ਨਾਂ ਦਾ ਇੱਕ ਸ਼ਖਸ, ਜਿਹੜਾ ਕਿ ਕੱਲ ਦੇਰ ਰਾਤ ਹੀ ਚੰਡੀਗੜ੍ਹ ਤੋਂ ਰੋਪੜ ਪੁਲਿਸ ਨੂੰ ਹੈਂਡਓਵਰ ਕੀਤਾ ਗਿਆ ਔਰ ਅੱਜ ਹੀ ਰੋਪੜ ਦੇ ਡੀਆਈਜੀ ਨੂੰ CBI ਨੇ ਹਿਰਾਸਤ ਦੇ ਵਿੱਚ ਲੈ ਲਿਆ ਰੰਗੇ ਹੱਥੀਂ ਰਿਸ਼ਵਤ ਲੈਂਦੇ। ਸੋ ਕੀ ਇਹ ਉਸ ਨਾਲ ਜੋੜ ਕੇ ਵੇਖਿਆ ਜਾਏ ਜਾਂ ਨਿਰੋਲ ਇਹਨੂੰ ਸਿਰਫ ਤੇ ਸਿਰਫ ਸਿੱਧੇ ਤੌਰ ਤੇ ਪਿਓਰਲੀ ਇੱਕ ਕਰਪਸ਼ਨ ਦਾ ਕੇਸ ਮੰਨਿਆ ਜਾਏ? ਪਰ ਮਸਲਾ ਜ਼ਰੂਰ ਵੱਡਾ ਹੁੰਦਾ ਜਾ ਰਿਹਾ ਔਰ ਇਹਦੇ ਤੇ ਆਉਣ ਵਾਲੇ ਦਿਨਾਂ 'ਚ ਸਿਆਸਤ ਹੁੰਦੀ ਵੀ ਨਜ਼ਰ ਆਏਗੀ।